ਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਨਹੀਂ ਬਾਤ ਤੁਸੀਂ ਬੈਠੋ ਪਾਣਾ ਸਾਹਿਬ ਸੀਐਮ ਸਾਹਿਬ ਨੂੰ ਕੰਪਲੀਟ ਕਰਦੇ ਬੈਠੋ ਪਾਣਾ ਸਾਹਿਬ ਪਲੀਜ਼ ਬੋਲ ਲੇ ਇਹ ਮੈਂ ਦੇਣਾ ਨਹੀਂ ਸੀਐਮ ਸਾਹਿਬ ਦੇ ਨਹੀਂ ਦੇਣਾ ਟਾਈਮ ਉਸ ਦਿਨ ਬੋਲ ਲੇ ਇਧਰ ਸੀਐਮ ਸਾਹਿਬ ਨੇ ਨਹੀਂ ਦੇਣਾ ਟਾਈਮ ਆਇਆ ਦੇਣਾ ਬੈਠੋ ਸੀ ਸੀਐਮ ਨੋ ਨੋ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਜੋ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਅ ਪੰਜਾਬ ਦੇ ਇਸ ਬਹੁਤ ਹਿਸਟੋਰਿਕਲੀ ਗੰਭੀਰ ਸੰਕਟ ਤੇ ਜਿਹੜੀ 26 ਤਰੀਕ ਨੂੰ ਵੀ ਤੇ ਅੱਜ ਵੀ ਬੈਸ ਇਸ ਮੁਕੱਦਸ ਹਾ우스 ਦੇ ਵਿੱਚ ਚੱਲੀ ਹੈ ਬੜੇ ਵਧੀਆ ਸੁਝਾਅ ਵੀ ਆਏ ਨੇ ਮੈਂ ਨੋਟ ਵੀ ਕੀਤੇ ਨੇ ਮੈਂ ਇੱਥੇ ਹੁਮਾ ਨਾ ਹੁਮਾ ਪਰ ਮੈਂ ਲਾਈਵ 11 ਵਜੇ ਜਦੋਂ ਤੁਹਾਨੂੰ ਆਵਾਜ਼ ਮਾਰੀ ਜਾਂਦੀ ਹੈ ਮਾਨਜੋਗ ਸਪੀਕਰ ਸਾਹਿਬ ਦੀ ਜੇ ਤੁਸੀਂ ਆ ਕੇ ਆਪਣੀ ਚੇਅਰ ਤੇ ਬੈਠਦੇ ਹੋ ਤਾਂ ਉਦੋਂ ਤੋਂ ਲੈ ਕੇ ਮੈਂ ਕੱਲਾ-ਕੱਲਾ ਸਾਰਾ ਜਿਹੜੋ ਵੀ ਬੋਲਦੇ ਨੇ ਚਾਹੇ ਉਹ ਵਿਪੱਖਸ਼ ਵੱਲੋਂ ਚਾਹੇ ਸੱਤਾਧਾਰੀ ਪਾਰਟੀ ਵੱਲੋਂ ਮੈਂ ਸਾਰੇ ਪੁਆਇੰਟ ਨੋਟ ਕੀਤੇ ਨੇ ਔਰ ਕੋਸ਼ਿਸ਼ ਕਰਾਂਗਾ ਕਿ ਮੈਂ ਸਾਰਿਆਂ ਦੇ ਜਵਾਬ ਵੀ ਦੇ ਸਕਾਂ ਤਾਂ ਕਿ ਇਸ ਮੁਕੱਦਸ ਹਾਊਸ ਦੇ ਵਿੱਚ ਜਿਸ ਮਕਸਦ ਲਈ ਆਪਾਂ ਇਕੱਠੇ ਹੋਏ ਆਂ ਉਹ ਪੂਰਾ ਹੋ ਸਕੇ ਕਿਉਂਕਿ ਬਿਲਕੁਲ ਸਹੀ ਰਾਣਾ ਗੁਰਜੀਤ ਜੀ ਨੇ ਕਿਹਾ ਕਿ ਸਾਡਾ ਕੰਮ ਹੈ ਸਵਾਲ ਕਰਨਾ ਸਾਡਾ ਕੰਮ ਹੈ ਹੈਲਦੀ ਕ੍ਰਿਟਿਸਿਜ਼ਮ ਕਰਨਾ ਤੇ ਕਿਹਾ ਵੀ ਜਾਂਦਾ ਹੈ ਕਿ ਜਿਹੜਾ ਦੋਸਤ ਕਮੀਆਂ ਦੱਸੇ ਉਹੀ ਤੁਹਾਡਾ ਅਸਲੀ ਦੋਸਤ ਹੁੰਦਾ ਹੈ ਤਾਰੀਫਾ ਕਰਨ ਵਾਲੇ ਮਾਨ ਸਾਹਿਬ ਕਹਿਣ ਵਾਲੇ ਭਾਜੀਵਾ ਸਾਹਿਬ ਕਹਿਣ ਵਾਲੇ ਬਹੁਤ ਹੁੰਦੇ ਨੇ ਪਰ ਜਿਹੜਾ ਕਵੇ ਕਿ ਆ ਇਦਾਂ ਠੀਕ ਕੀਤਾ ਜਾ ਸਕਦਾ ਇਹਨੂੰ ਆ ਕਰ ਲੈ ਇਹਨੂੰ ਕਰ ਲੈ ਅਸਲੀ ਦੋਸਤ ਉਹੀ ਹੁੰਦੇ ਆ ਸੋ ਇੱਕ ਦੋਸਤੀ ਭੂਮਿਕਾ ਨੇ ਹੋਣੀ ਚਾਹੀਦੀ ਹੈ ਗ੍ਰੋਦੀ ਪਾਰਟੀਆਂ ਨੂੰ ਅ ਸਰ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੱਖਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਿਨ੍ਹਾਂ ਨੇ ਬਿਨਾਂ ਕਿਸੇ ਇਨਵੀਟੇਸ਼ਨ ਦੇ ਗੁਰੂ ਸਾਹਿਬ ਦੀ ਪ੍ਰੇਰਣਾ ਲੈ ਕੇ ਤralin ਆਪਣੀਆਂ ਰਸਨਾ ਨਾਲ ਭਰੀਆਂ ਤੇ ਚੱਲ ਪਏ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਬਹੁਤ ਸਾਰੀਆਂ ਪਾਰਟੀਆਂ ਦੇ ਵੀ ਹੋਣਗੇ ਬਹੁਤ ਸਾਰੇ ਐਨ ਜੀਓਜ਼ ਦੇ ਵੀ ਨਾਲ ਜੁੜੇ ਹੋਣਗੇ ਬਹੁਤ ਸਾਰੇ ਆਪਣੇ ਇੰਡੀਵਿਜੂਅਲ ਵੀ ਵਿਅਕਤੀਗਤ ਪਿੰਡਾਂ ਵੱਲੋਂ ਵੀ ਪਿੰਡ ਅਡਾਪਟ ਕੀਤੇ ਗਏ ਕਿ ਇਹ ਇਸ ਪਿੰਡ ਨੇ ਮਾਲਵੇ ਦੇ ਇਸ ਪਿੰਡ ਨੇ ਉੱਥੇ ਦੋ ਪਿੰਡ ਅਡਾਪਟ ਕੀਤੇ ਹੋਏ ਨੇ ਉਹ ਦੋਨੋਂ ਪਿੰਡਾਂ ਦੇ ਵਿੱਚ ਉਹ ਆਪਣੀ ਸਮਗਰੀ ਜਿਹੜੀ ਹੈ ਜੋ ਚਾਹੀਦਾ ਲੋਕਾਂ ਨੂੰ ਪੁੱਛ-ਪੁੱਛ ਕੇ ਉਹ ਪੇਜ ਰਹੇ ਐਨਡੀਆਰਫ ਦੇ ਟੀਮਾਂ ਭਾਰਤੀ ਫੌਜ ਜਿਨ੍ਹਾਂ ਨੇ ਸਾਨੂੰ 20 ਹੈਲੀਕਾਪਟਰ ਪ੍ਰੋਵਾਈਡ ਕਰਾਏ ਤੇ ਨਾਲ ਨਾਲ ਕਿਸ਼ਤੀਆਂ ਤੇ ਹੋਰ ਸਮਗਰੀ ਜਿਹੜੀ ਹੈ ਉਹ ਵੀ ਸਾਨੂੰ ਮੁਹੱਈਆ ਕਰਾਈ ਕਿਉਂਕਿ ਫੌਜ ਖੁਦ ਵੀ ਇਹਨਾਂ ਹੜ੍ਹਾਂ ਤੋਂ ਪੀੜਿਤ ਹੈ ਕਿਉਂਕਿ ਤਾਰ ਦੇ ਨਾਲ ਨਾਲ ਵੀ ਉਹਨਾਂ ਦੀਆਂ ਚੌਕੀਆਂ ਦਾ ਵੀ ਬਹੁਤ ਨੁਕਸਾਨ ਹੋਇਆ ਉਹਨਾਂ ਦਾ ਵੀ ਇਨਫਰਾਸਟ੍ਰਕਚਰ ਦਾ ਬਹੁਤ ਨੁਕਸਾਨ ਹੋਇਆ ਨਾਲ ਨਾਲ ਵੱਖ-ਵੱਖ ਪੋਲਿਟੀਕਲ ਪਾਰਟੀਆਂ ਦੇ ਵਰਕਰ ਸਹਿਬਾਨ ਜਿਹੜੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਤੌਰ ਤੇ ਜਾ ਕੇ ਉੱਥੋਂ ਨੇ ਉਹਨਾਂ ਨੇ ਕੁੱਤੇ ਵੀ ਕਿਤੇ ਵੀ ਮਦਦ ਕੀਤੀ ਚਾਹੇ ਕੋਈ ਇੱਕ ਮੱਛਰਦਾਨੀ ਵੀ ਦੇ ਗਿਆ ਕਿਸੇ ਨੂੰ ਦੋ ਕੰਬਲ ਵੀ ਦੇ ਗਿਆ ਕੋਈ ਰੋਟੀ ਖਾਣ ਨੂੰ ਦੇ ਗਿਆ ਕੋਈ ਕਿਸੇ ਨੂੰ ਬਾਹਰ ਕੱਢ ਕੇ ਲੈ ਆ ਕੇ ਤੰਬੂ ਵੀ ਲਾਤਾ ਕਿਸ ਨੇ ਤਾਂ ਸਭ ਕੁਝ ਇਸ ਜੱਗ ਦੇ ਵਿੱਚ ਪਰਵਾਨ ਹੈ ਜੀ ਸੋ ਆਪਣੀ ਆਪਣੀ ਸਮਰੱਥਾ ਮੁਤਾਬਕ ਜਿੰਨਾ ਵੀ ਜਿਨੇ ਵੀ ਯੋਗਦਾਨ ਪਾਇਆ ਪੰਜਾਬ ਤੋਂ ਬਾਹਰੋਂ ਵੀ Rajasthan ਤੋਂ Haryana ਤੋਂ Delhi ਤੋਂ Uttarakhand ਤੋਂ UP ਤੋਂ ਬਹੁਤ ਸਾਰੇ ਪੰਜਾਬੀ ਜਾਂ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈ ਉਹਨਾਂ ਨੇ ਆ ਕੇ ਬਹੁਤ ਮਦਦ ਕੀਤੀ ਜੀ ਤੇ ਮੈਂ ਇਸ ਗੱਲ ਲਈ ਇਸ ਵਿਧਾਨ ਸਭਾ ਦੇ ਇਸ ਮੁਕद्दस ਹਾਊਸ ਦੇ ਵਿੱਚ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਸ਼ਾਇਦ ਉਹਨਾਂ ਨੂੰ ਕੋਈ ਰਾਜਨੀਤਿਕ 파ਕੀਆਂ ਜਿਨ੍ਹਾਂ ਨੇ ਇਹਨੂੰ ਸ਼ਾਇਦ ਇੱਕ ਮੌਕਾ ਸਮਝਿਆ ਹੋਊਗਾ ਕਿ ਹੜ੍ਹਾਂ ਚੋਂ ਆਪਾਂ ਕੋਈ ਰਾਜਨੀਤਿਕ ਲਾਭ ਲੈ ਲਈਏ ਉਹਨਾਂ ਦਾ ਆਪਣਾ ਜਿਹੜਾ ਕੋਈ ਮਕਸਦ ਹੋਊਗਾ ਜੀ ਉਹ ਵੀ ਲੋਕ ਆਪੀ ਸਭ ਪਤਾ ਹੀ ਲੋਕਾਂ ਪਬਲਿਕ ਹੈ ਤਾਂ ਸਰ ਕੁਦਰਤੀ ਜਿਹੜੀ ਆਫਤ ਹੈ ਨਾ ਹੱਦ ਦੇਖਦੀ ਹੈ ਨਾ ਸਰ ਹੱਦ ਦੇਖਦੀ ਹੈ ਹੁਣ ਰਾਹਤ ਤੇ ਬਚਾਕਾਰਿਆਂ ਤੋਂ ਕੰਮਾਂ ਤੋਂ ਉੱਪਰ ਇਹ ਪਹਿਲਾ ਪੜਾਪਾਰ ਕਰ ਲਿਆ ਕਿ ਹੁਣ ਪੁਨਰਵਾਸ ਦਾ ਟਾਈਮ ਆ ਜੀ ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿਲ ਵੀ ਆਊਗਾ ਮੈਨੂੰ ਉਮੀਦ ਹੈ ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਸ ਵਿੱਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ ਜਿਹੜਾ ਫਸਲਾਂ ਦਾ ਡੈਮੇਜ ਹੋਇਆ ਫਸਲਾਂ ਦਾ ਨੁਕਸਾਨ ਹੋਇਆ ਪਰ ਇੱਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ 26 ਤੋਂ 33% ਦਾ ਜੇ ਨੁਕਸਾਨ ਹੋਇਆ ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ 2000 ਰੁਪਏ ਸੀ ਤੇ ਅਸੀਂ ਉਹਨੂੰ 10000 ਰੁਪਏ ਕਰ ਰਹੇ ਹਾਂ ਜੀ ਇਹ ਜਿਹੜਾ ਐਸਡੀਆਰਐਫ ਤੋ ਤਾਂ ਇਹਦੇ ਵਿੱਚ ਆਉਂਦਾ ਨਹੀਂ ਅਸੀਂ ਛੇੜਿਆ ਨਹੀਂ 10000 ਰੁਪਇਆ ਪੰਜਾਬ ਦੀ ਕੰਟਰੀਬਿਊਸ਼ਨ ਹੈ ਜੀ ਸਾਰੀ 100% 26 ਤੋਂ 33 ਦੇ ਵਿੱਚ 33 ਤੋਂ 75 ਦੇ ਵਿੱਚ 6800 ਰੁਪਇਆ ਐਸਡੀਆਰਐਫ ਦੇ ਨੋਰਮਸ ਮੁਤਾਬਕ 6800 ਰੁਪਇਆ ਜਿਹੜਾ ਉਹ ਦਿੱਤਾ ਜਾਂਦਾ ਜੀ ਤੇ ਅਸੀਂ ਉਹਨੂੰ 10000 ਕਰ ਰਹੇ ਹਾਂ ਜੀ 3200 ਰੁਪਇਆ ਜਿਹੜਾ ਉਹ ਪੰਜਾਬ ਦੇ ਵਿੱਚ ਆਪਣੇ ਵੱਲੋਂ ਪਾ ਰਿਹਾ ਜਿਹੜਾ 6800 ਹੈ ਉਦੇ ਵਿੱਚ ਵੀ ਜਿਹੜਾ ਪੰਜਾਬ ਦਾ 25% ਹਿੱਸਾ ਹੈ ਉਹ ਉਹ ਲੱਗ ਗਿਆ 75 ਤੋਂ 100% ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ ਚ ਹੋਇਆ ਉਹਦੇ ਚ ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ 8600 ਹੀ ਹੈ ਪਰ ਅਸੀਂ ਉਹਨੂੰ 20000 ਰੁਪਏ ਪਰ ਇਕੜ ਕਰ ਰਹੇ ਹਾਂ 13200 ਰੁਪਿਆ ਪੰਜਾਬ ਵੱਲੋਂ ਪਾਰੇ ਔਰ ਉਹਦੇ ਵਿੱਚ 1700 ਰੁਪਏ 800 ਚ ਪੰਜਾਬ ਦਾ ਆਲਰੇਡੀ ਹੈਗਾ ਜਾਨੀ ਕਿ ਪੰਜਾਬ ਦਾ ਜੇ ਗਿਣੀਏ ਤਾਂ 14900 ਰੁਪਈਆ ਪੰਜਾਬ ਪਾਰਿਆ 20000 ਚੋਂ ਐਸਡੀਆਰਐਫ ਦਾ ਸਿਰਫ 800 ਹੋਈ ਹੈ ਜੀ ਐਸਡੀ ਐਸਡੀਆਰਐਫ ਦੇ ਕਾਨੂੰਨਾ ਬਾਰੇ ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਹੇ ਹਾਂ ਕੱਲ ਨੂੰ ਸ਼ਾਮ ਨੂੰ ਫਿਰ ਘਰਾਂ ਦੀ ਜਿਹੜੀ ਘਰ ਦੀਪੇ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ ਫੁੱਲੀ ਡੈਮੇਜ 1 ਲੱਖ 20000 ਹੈ ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਜਿਹੜੀ ਐਸ ਡੀ ਆਰ ਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ ਜੀਨੂ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ 35000 100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਦੇਣੀ ਪੈਂਦੀ ਹੈ 100 ਰੁਪਿਆ ਆਪਣੇ ਵੱਲੋਂ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਟੀਆਰਐਫ ਦਾ 40000 ਦਿਨ ਇਟਰੀ ਹੋ ਜਾਣਾ ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬੌਂਡ ਵੀ ਅਸੀਂ ਕੀਤਾ ਹੋਇਆ ਸਰ 13 ਸਤੰਬਰ ਤੋਂ ਸਾਡਾ ਜਿਹੜਾ ਗਰਦਾਬਰੀ ਸਪੈਸ਼ਲ ਗਰਦਾਬਰੀ ਦਾ ਚੱਲਿਆ ਹੋਇਆ ਜੀ 45 ڈیز ਲਾਈਵ سٹاک लॉस ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ڈیز ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ڈیز ਜਾਨਿ ਕਿ ਦਿਵਾਲੀ ਤੋਂ ਦਿਵਾਲੀ 20 ਅਕਤੂਬਰ ਦੀ ਹੈ ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹਾਥੀ ਚੱਕ ਜਿਹੜੇ ਨੇ ਫਸਲਾਂ ਦੇ ਘਰਾਂ ਦੇ ਜਾਤ ਪਸ਼ੂਆਂ ਦੇ ਨੁਕਸਾਨ ਦੇ ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ ਨਹੀਂ ਤਾਂ ਕਾਲੀ ਦੀਵਾਲੀ ਬੜੀ ਬੜੀ ਮਨਾ ਚੁੱਕੇ ਆ ਜੀ ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਗੀਆਂ ਨੇ ਤੇ ਟਾਈਮ ਬౌੰਡ ਹੈ ਜੀ ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗੁਰਦੌਰੀਆਂ ਸਪੈਸ਼ਲ ਗੁਰਦੌਰੀਆਂ ਕਿਉਂਕਿ ਕਈ ਵਾਰ ਪਾਣੀ ਹੁਣ ਕੱਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜਾਦਾ ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ ਤੇ ਇਸ ਕਰਕੇ ਨਾਲ-ਨਾਲ ਡੀ ਸਿਲਟਿੰਗ ਵਾਸਤੇ ਜੀ ਅਸੀਂ 7200 ਰੁਪਏ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰੋਂ ਲੈਣਾ ਹੈ ਜਾਂ ਕੋਈ ਜੀਸੀਬੀ ਲੈਣੀ ਹੈ ਵੈਸੇ ਜੀਸੀਬੀ ਅਸੀਂ ਵੀ ਦੇਵਾਂਗੇ ਟਰੈਕਟਰ ਸਾਡੇ ਵੀ ਹੋਣਗੇ ਪਰ 7200 ਰੁਪਏ ਪਰ ਏਕੜ ਉਹਨੂੰ ਰੇਤ ਜਿਹੜੀ ਆ ਗਈ ਉਹਨੂੰ ਚੱਕਣ ਵਾਸਤੇ ਅਸੀਂ ਉਹਦਾ ਖਰਚਾ ਦੇਵਾਂਗੇ ਜੀ 7200 ਰੁਪਿਆ ਇੱਕ ਹੋਰ ਜਿਹੜੀ ਦਿੱਕਤ ਆਈ ਹੈ ਸਰ ਕੁਝ ਜ਼ਮੀਨਾਂ ਰੁੜ ਗਈਆਂ ਸਰ ਦਰਿਆ ਨੇ ਆਪਣਾ ਰੁਖ ਬਦਲ ਲਿਆ ਜ਼ਮੀਨਾਂ ਰੁੜ ਗਈਆਂ ਉਹ ਜ਼ਮੀਨਾਂ ਨੂੰ ਹੁਣ ਕਿੱਥੇ ਪਾ ਲਾਂਗੇ ਜੀ ਉਹ ਤਾਂ ਦਰਿਆ ਲੈ ਗਿਆ ਉਹਦੇ ਵਾਸਤੇ ਜੀ 47500 ਰੁਪਿਆ ਪਰ ਹੈਕਟੇਅਰ ਹੈਕਟੇਅਰ ਜਿਹੜਾ 2.5 ਏਕੜ ਦਾ ਹੁੰਦਾ ਜੀ ਜਨਨ ਕਿ 18800 ਰੁਪਿਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੋੜਗੀਆਂ ਉਹਨਾਂ ਦੇ ਨੰਬਰ-ਨੰਬਰ ਚਲੋ ਹੋਣਗੇ ਤੁਹਾਡੇ ਕੋਲ ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ ਤਾਂ ਕਿ ਦੇਖੋ ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ ਦਰਿਆ ਤਾਂ ਆਪਣੇ ਰਸਤੇ ਆ ਬਣਾਉਂਦੇ ਨੇ ਤੋ 1800 18800 ਰੁਪਿਆ ਉਹਨਾਂ ਦਾ ਜਾਊਗਾ ਜੀ ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ ਜਿੱਥੇ ਪਹਿਲੇ ਪਾਣੀ ਸੀਗਾ ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ 3.4 ਕਰੋੜ ਰੁਪਿਆ ਅਸੀਂ ਮੁੱਖ ਮੰਤਰੀ ਲੀ ਫੰਡ ਚ ਆਲਰੇਡੀ ਜਾਰੀ ਕਰ ਚੁੱਕੇ ਆ ਜੀ ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਵੇਚ ਦੀਏ। ਬਾਕੀ ਜਿਵੇਂ ਰਾਣੇ ਵਰਜੀਤ ਜੀ ਨੇ ਕਿਹਾ ਕਿ ਇੰਟਰਨੈਸ਼ਨਲ ਏਜੰਸੀਆਂ ਤੋਂ ਪਹਲ ਲੈ ਸਕਦੇ ਆ ਕਿ ਜੇ ਆਈਐਮਡੀ ਜਿਹੜੀ ਹੈ ਉਹ ਉਹਦੇ ਅੰਦਾਜ਼ੇ ਫੇਲ ਹੁੰਦੇ ਨੇ। ਇੰਟਰਨੈਸ਼ਨਲ ਨਾਲੋਂ ਸਾਡਾ ਆਈਆਈਟੀ ਖੜਗਪੁਰ ਆਈਆਈਟੀ ਬੈਂਗਲੌਰ ਹੈ ਜੀ ਤੇ ਥਾਪਰ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ ਅਸੀਂ ਉਹਨਾਂ ਤੋਂ ਮਦਦ ਲੈ ਰਹੇ ਹਾਂ ਫਿਊਚਰ ਵਾਸਤੇ ਵੀ ਆ ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਜੀ ਉਹ ਆਪਣਾ ਸੈਟਲਾਈਟ ਲਾਂਚ ਕਰ ਰਿਹਾ ਹੈ ਉਹ ਐਸ ਲੈਵਲ ਤੇ ਉਹ ਇੰਜੀਨੀਅਰਿੰਗ ਜੇ ਅੱਗੇ ਚਲੇ ਗਏ ਕਿ ਉਹਨਾਂ ਨੇ ਇਜਾਜ਼ਤ ਲੈ ਲਈ ਹੈ ਆਪਣਾ ਸੈਟਲਾਈਟ ਲਾਂਚ ਕਰ ਰਿਹਾ ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅ ਅੰਦਾਜ਼ਾ ਲਾਉਣ ਵਾਸਤੇ ਸੈਟਲਾਈਟ ਜਿਹੜੇ ਇਮੇਜਸ ਨੇ ਉਹ ਸਾਡੇ ਕੋਲੇ ਉਹਨਾਂ ਕੋਲੇ ਆਪਣਾ ਹੀ ਉੱਥੇ ਕੰਟਰੋਲ ਰੂਮ ਹੋਊਗਾ ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਜਿਹੜਾ ਆਪਰੇਟ ਕਰ ਸਕਦੇ ਆ ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ ਅੱਜ ਮੈਂ ਐਸੀ ਕਰਕੇ ਸਾਰੇ ਅੰਕੜੇ ਦੱਸ ਰਿਹਾ ਕਿ ਕਿਉਂਕਿ ਬਿੱਲ ਆਉਣੇ ਨੇ ਉਹ ਡੀਸਿਲਟਿੰਗ ਦੇ ਬਿੱਲ ਆਉਣੇ ਨੇ ਜਾਂ ਮੁਆਵਜ਼ੇ ਦੇ ਬਿੱਲ ਆਉਣੇ ਨੇ ਤੇ ਬਾਕੀ ਜਿੰਨੇ ਵੀ ਮੇਰੇ ਕੋਲੇ ਸਾਰੀਆਂ ਅਸੀਂ ਉਹਨਾਂ ਨੂੰ ਲਿਖਿਆ ਸੀਗਾ ਕਿ 30% ਦਾ ਤੁਸੀਂ 17000 ਫਿਕਸ ਕਰ ਦੋ ਤੇ 6800 ਦੀ ਬਜਟ ਤੁਸੀਂ ਸਾਨੂੰ ਸਟੇਟ ਗਵਰਨਮੈਂਟ ਕੰਟਰੀਬਿਊਸ਼ਨ 8200 ਪਰ 1 ਏਕੜ ਹੋ ਜੂਗੀ ਤੇ 15000 ਸਾਨੂੰ ਤੁਸੀਂ ਪਰ ਏਕੜ ਫਾਰਮਰ ਨੂੰ ਮਿਲ ਜੇ ਜਿਹੜਾ 33% ਦਾ 50000 ਰੁਪਏ ਸੀ ਪਰ ਏਕੜ ਉਹਨਾਂ ਨੂੰ ਮੰਗ ਕੀਤੀ ਪਰ ਉਹ ਕਹਿੰਦੇ ਵੀ ਸਾਡੇ ਤਾਂ ਇਹੀ ਰੇਟ ਨੇ ਅਸੀਂ ਹੋਰ ਨਹੀਂ ਦੇ ਸਕਦੇ ਦੁੱਖ ਦੀ ਗੱਲ ਇਹ ਹੈ ਸਰ ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦਾ ਵੀ ਜਿਹੜਾ 1600 ਕਰੋੜ ਰੁਪਈਆ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ ਨਹੀਂ ਦਿੰਦੇ ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰਾਨਾ ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ ਹੈ ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ گورنر ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਇੱਕ ਸਿਲੇਕਟਡ ਨੋਮੀਨੇਟਡ ਬੰਦਾ ਇਲੈਕਟਡ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਿਆ ਇਹਨਾਂ ਵੱਲ ਤੋਂ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ ਤੇ ਜਦੋਂ ਏਸੀ ਇਥੇ ਵਿਰੋਧ ਕੀਤਾ ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ ਜਿਵੇਂ ਪਾਪਾ ਮੁਕਰਦੀ ਹੁੰਦੀ ਹੈ ਬੜੇ ਪਿਆਰ ਨਾਲ ਮੁਕਰ ਕੇ ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂ ਸੀ ਤੌਰ 모ੜ ਕੇ ਪੇਸ਼ ਕੀਤਾ ਪੰਜਾਬ ਸਰਕਾਰ ਨੂੰ ਹੀ ਦੇਵਾਂਗੇ ਕਿਉਂਕਿ ਉੱਪਰੋਂ ਆ ਗਿਆ ਹੁਣ ਫੋਨ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਸਰ ਬੋਲਦੇ ਕਿ ਦੋ ਤਿੰਨ ਆਉਂਦੇ ਹਰ ਰੋਜ਼ ਜ਼ਿਆਦਾਤਰ ਇਧਰੋਂ ਆਉਂਦੇ ਆ ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ ਦੋ ਤਿੰਨ ਦੋ ਦੋ ਤਿੰਨ ਨੂੰ ਜਾਣਦੇ ਆਪਾਂ ਹੋਰ ਤਾਂ ਚੱਲ ਨਹੀਂ ਦਿੰਦੇ ਕਿਦੀ ਮੁਰਤਮ ਕੜਗਮ ਜੇ ਆ ਜਾਂਦੇ ਇੱਥੇ ਉਹ ਸਾਡੇ ਡੀਸੀ ਨੂੰ ਲੈ ਕੇ ਫਿਰਦੇ ਰਹਿੰਦੇ ਆ ਹਨਾ ਉਹ ਕੁਝ ਨਹੀਂ ਕਰਦੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ ਕੁਈ ਪੁਟਾ ਸਿੱਦਾ ਬਿਆਨ ਦੇ ਦੇਣੇ ਬਾਅਦ ਚ ਉਹਨੂੰ ਕਹਿੰਨੇ ਤੋਰ ਮੋੜ ਕੇ ਪੇਸ਼ ਕੀਤਾ ਸਾਡੇ ਡੀਸੀ ਨੂੰ ਕੰਮ ਲਾਈਂ ਫਿਰਦੇ ਅਫਸਰਾਂ ਨੂੰ ਅਸੀਂ ਉਹਨੂੰ ਕਹਿੰਨੇ ਕਿ ਠੀਕ ਹੈ ਚਲੋ ਫੋਟੋ ਹੋ ਗਈ ਸਭ ਤੋਂ ਜ਼ਿਆਦਾ ਜਹਾਜ ਚੜਜੋ ਕਿਰਪਾ ਕਰਕੇ ਸਾਨੂੰ ਕੰਮ ਕਰ ਲੈਣ ਸਾਡੇ ਅਫਸਰਾਂ ਨੂੰ ਕੰਮ ਕਰ ਲੈਣ ਦਿਓ ਸੋ ਤਾਂ ਡਿਸਾਸਟਰ ਟੂਰਿਜ਼ਮ ਤੇ ਆਉਂਦੇ ਇੱਥੇ ਸੋ ਬਾਕੀ ਇੱਕ ਪਾਸੇ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹਰੇ ਦੂਜੇ ਪਾਸੇ ਐਲੋਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇਦਾਂ ਨਾ ਪਾ ਦਿਓ ਕਿ ਤੁਸੀਂ ਮਿਸ਼ਨ ਛੱਡ ਦੀ ਕਲਾ ਚ ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ ਮਤਲਬ ਜਨਾਬ ਜੀ ਇਹ ਚ ਕੀ ਮਾੜੀ ਗੱਲ ਹੈ ਜੀ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹ 20 ਲੱਖ ਰੁਪਈਆ ਆਪ ਦੀ ਕਨਸੀਸ਼ਨ ਤੋਂ ਬਾਹਰ ਦੇ ਦਿੱਸਾ ਦੀ ਹੁਣ ਕਰੋੜ ਰੁਪਈਆ ਦੇ ਸਕਦੇ ਆ ਇਹਦੇ ਚ ਕਿਉਂਕਿ অতি ਗੰਭੀਰ ਆਪਦਾ ਸੀ ਡਿਕਲੇਅਰ ਕਰਾ ਕਰਾ ਲਿਆ ਉਹਨਾਂ ਤੋਂ ਵੀ ਇਹਦੇ ਵਿੱਚ ਪੈਸੇ ਪਾ ਸਕਦੇ ਆ ਤੇ ਉਹ ਪੈਸਾ ਸਾਰਾ ਸਹਾਮ ਖਤਾਬ ਹੋਊਗਾ ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ ਭਗਵਾਨ ਤੁਮਨ ਤਾਂ ਮੰਗਦਾ ਫਿਰਦਾ ਭਗਵਾਨ ਤੁਮਨ ਕੋਲੇ ਆਉਂਦੇ ਹੈ ਨਹੀਂ ਨਾ ਭਗਵਾਨ ਤੁਮਨ ਨੇ ਲੁੱਟਿਆ ਨਹੀਂ ਪੰਜਾਬ ਉਹ ਤਾਂ ਬੱਥੀਆਂ ਲਈ ਫਿਰਦਨ ਜਿਹੜਾ ਲੁੱਟਿਆ ਉਦੋਂ ਚੱਕ ਕੋਏ ਚੱਕ ਕੋਏ ਲਾ ਜਾ ਉਹ ਲੁੱਟਲਾ 1962 ਜੋ ਚੀਨ ਨਾਲ ਲੜਾਈ ਲੱਗੀ ਸੀ ਸਾਰਾ ਨੈਸ਼ਨਲ ਡਿਫੈਂਸ ਡਿਫੈਂਸ ਫੰਡ ਬਣਾਇਆ ਸੀਗਾ ਜੀ ਸੋਨਾ ਮੰਗਿਆ ਸੀਗਾ ਸਾਰੇ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ਡਿਫੈਂਸ ਫੰਡ ਚ 252 ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ ਸਾਰੇ ਦੇਸ਼ ਚੋਂ 5.327 ਕਿਲੋ 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ ਤੇ ਸਾਡੀਆਂ ਧੀਆਂ ਭੈਣਾਂ ਨੇ ਮਾਵਾ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਹੈ ਉਹ ਜਵਾਹਰ ਲਾਲ ਨਹਿਰੂ ਨੇ ਦਿੱਤਾ ਸੀਗਾ ਜੀ ਥੋੜਾ ਹਿਸਟਰੀ ਪੜ ਕੇ ਆਇਆ ਕਰੋ ਜਨਾਬ ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 230 ਕਿਲੋਗ੍ਰam ਸੋਨੇ ਦਾ ਗਿਫਟ ਦਿੱਤਾ ਸੀਗਾ ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦੇ ਨੇ ਨਗਦੀ ਚ 8 ਕਰੋੜ ਰੁਪਏ ਸੀ 46% 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ ਬਾਟ ਦੀਆਂ ਗੱਲਾਂ ਕਰਦਾ ਮੈਂ ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ ਖੂਨ ਵੀ ਦੇ ਰਹੇ ਸੀ ਸਾਡੇ ਜਵਾਨ ਮਾਂ ਪੈਣਾ ਛੱਡੇ ਕੰਨਾਂ ਚ ਲਾ ਕੇ ਸੋਨਾ ਦੇ ਰਹੀ ਸੀ ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਲੱਗ ਗਿਆ ਨੂੰਹ ਦਾ ਲੱਗ ਗਿਆ ਮਾਂ ਦਾ ਲੱਗ ਗਿਆ ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜੀਆਂ ਵਿਆਹ ਦਿੰਦੇ ਸੀ ਉਹੀ ਟੂਮਾ ਮਾਂ ਜਿਹੜੀ ਧੀ ਨੂੰ ਦੇ ਦਿੰਦੇ ਸੀ ਭੀ ਆਪਦੀ ਧੀ ਨੂੰ ਦੇ ਦਿੰਦੀ ਸੀ ਉਸ ਵੇਲੇ ਸੋਨਾ ਦਿੱਤਾ ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਉਹ ਆਰਬੀਆ ਚ ਜਮਾ ਕਰਾਇਆ ਪੈਸਾ ਉਹ ਸਾਰਾ ਸੋਨਾ ਉਹ ਤੁਸੀਂ ਆ ਕੇ ਕਹਿਣੋ ਇਹ ਕੰਗਲਾ ਪੰਜਾਬ ਬਣਾਤਾ ਇਹ ਤੇ ਮੰਗੀ ਜਾਂਦਾ ਤੁਸੀਂ ਤੁਹਾਨੂੰ ਸਵਾਢ ਦੇ ਮੰਗਣ ਲੱਗੇ ਹੋਇਆ ਹੋ। ਚਾਈਨਾ ਨਾਲ ਲੜਾਈ ਕਿ ਨਹੀਂ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋਡ ਪੈਂਦੀ ਹੈ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ। ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆਇਂ ਤੂੰ ਖਾ ਜਾਣਗੇ ਤੂੰ ਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ। ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ? ਕਾਂਗਰਸ ਸੰਸਦ ਮੈਂਬਰ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ ਬੜਾ ਖੁੱਲ੍ਹਦਲੀ ਨਾਲ ਦਿੱਤਾ ਉਹਨਾਂ ਨੇ 0.6 ਕਿਲੋ ਜਨ ਕਿ ਅੱਧਾ ਕਿਲੋ ਅੱਧਾ ਕਿਲੋ ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ ਉਹੀ ਦੇਂਦੇ ਲੜਾਈ ਤਾਂ ਉਹਨਾਂ ਨਾਲ ਹੀ ਸੀ ਪੈਂਸਚੀ ਵੀ ਲੜਾਈ ਉਹਨਾਂ ਨਾਲ ਸੀ ਉਹਨਾਂ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ ਸਾਡੇ ਨਾਲ ਨਾ ਤੁਸੀਂ ਇਹ ਜਿਹੇ ਘਟੋ ਘਟ ਹਿਸਟਰੀ ਪੜ ਕੇ ਆਇਆ ਕਰੋ ਔਰ ਹਿਸਟਰੀ ਕਿੱਥੋਂ ਪੜਨ ਜੋ ਪ੍ਰੈਜ਼ੈਂਟ ਹੀ ਨਹੀਂ ਮੁੱਕਦਾ ਇਹਨਾਂ ਦਾ ਆਪਸ ਚ ਕਬਰ ਖੋਦਤੀ ਜੀ ਗਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ ਚ ਚਾਹੇ ਆਮ ਆਦਮੀ ਪਾਰਟੀ ਨੂੰ ਛੁੱਟ ਦੋ ਚਾਹੇ ਕ੍ਰਿਸ਼ਨ ਕਬਾੜ ਨੂੰ ਛੁੱਟ ਦੋ ਜਨਾਬ ਜੀ ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦਦੀਆਂ ਸੀ ਚਾਹੇ ਉਹ ਪਾਣੀ ਵਾਲੀ ਕਬਰ ਸੀ ਚਾਂਦੀ ਦੀ ਕਹੀ ਨਾ ਕਬਰ ਨਹੀਂ ਖੋਦੀ ਸੀ ਕਪੂਰੀ ਚਾਂਦੀ ਦੀ ਕਹੀ ਨਾਲ ਕਬਰਾਂ ਖੋਦਦੀਆਂ ਸੀ ਪੰਜਾਬ ਦੀਆਂ ਪੰਜਾਬ ਦੇ ਹੱਕਾਂ ਦੀਆਂ 84 ਚ ਕਬਰਾਂ ਨਹੀਂ ਖੋਦਦੀਆਂ ਸੀ ਟੈਂਕਾਂ ਨਾਲ ਕਾਂਗਰਸ ਨੂੰ ਦਿੱਤੀ ਐ ਇਸ ਕਬਰ ਚ ਹਾਂਜੀ ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ ਕਬਰਾਂ ਖੋਦਦੇ ਫਿਰਦੇ 3 ਸਾਲ ਸਾਡਾ ਟਿਨਯੂਰ ਜਿਉਂ ਲੱਗਿਆ ਵਾ ਭਵੰਤਮਾਨ ਭਗਵੰਤਮਾਨ ਭਗਵੰਤਮਾਨ ਸੁਪਨੇ ਚ ਵੀ ਭਗਵੰਤਮਾਨ ਪਹਿਲਾਂ ਕਹੀ ਗਏ ਆ ਕੇ ਦਿਖਾਓ ਜਿੱਤ ਕੇ ਦਿਖਾਓ ਤੇ ਹੁਣ ਜਿੱਤ ਗਏ ਤੇ ਹੁਣ ਭਵੰਤਮਾਨ ਭਵੰਤਮਾਨ ਕੇਜਰੀਵਾਲ ਕੇਜਰੀਵਾਲ ਗਾਲਾਂ ਕੱਢਣ ਤੇ ਲੱਗੇ ਸੁਇਸ ਕਰਕੇ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹਣਾ ਹੁੰਦਾ ਕਿ ਤੁਸੀਂ ਨਾ ਇਦਾਂ ਕਰੋ ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੱਗਦਾ ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਈ ਬੈਠੇ ਨੇ ਬਾਹਰ ਵਾਜਵਾ ਸਾਹਿਬ ਤੁਹਾਨੂੰ ਬੋਲਣ ਦਾ ਬਹੁਤ ਚੌਕ ਇੱਥੇ ਥੋੜਾ ਜਿਹਾ ਲਿਮਟਡ ਟਾਈਮ ਮਿਲਦਾ ਉੱਥੇ ਪਾਉਂਦੇ ਦੋ-ਦੋ ਘੰਟੇ ਪਏ ਨੇ ਨਰਥੋੜੀ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਅਰ ਬੋਲੀ ਜਾਂਦਾ ਉੱਥੇ ਮੈਂ ਤਾਂ ਛੱਡ ਗਿਆ ਸੀ ਉਹ ਤਾਂ ਕਾਂਗਰਸ ਚਲੇ ਗਏ ਸੀ ਫਿਰ ਜਦੋਂ ਉਹ ਕਾਂਗਰਸ ਚ ਗਿਆ ਉਹਦੋਂ ਬਾਅਦ ਛੱਡਿਆ ਮੈਂ ਉਹਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ ਤੁਹਾਡਾ ਵਿੱਤ ਮੰਤਰੀ ਰਿਹਾ ਉਹ ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਦਾ ਲੀਡਰ ਤੋਂ ਵੀ ਨਹੀਂ ਪੰਜ ਪੰਜ ਬਜਟ ਪੇਸ਼ ਕਰ ਗਿਆ ਲੀਡਰ ਹੀ ਨਹੀਂ ਮੰਨਿਆ ਲੀਡਰ ਹੀ ਨਹੀਂ ਮੰਨਿਆ ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਈ ਬੈਠੇ ਆ ਬੈਜੋ ਬੈਜੋ ਉੱਥੇ ਚਲੇ ਜਾਓ ਉੱਥੇ ਮੌਕਾ ਹੀ ਮੌਕਾ ਹੈ ਉਹ ਚਰਨਜੀਤ ਅੜਵਾਲ ਬੈਜੋ ਬਾਈ ਤੁਸੀਂ ਚਰਨਜੀਤ ਅੜਵਾਲ ਸਪੀਕਰ ਬਣਿਆ ਬੈਠਾ ਉੱਥੇ ਉੱਥੇ ਚਲੇ ਜਾਓ ਪੀਐਮ ਸਾਹਿਬ ਨਾਲ ਗੱਲ ਕਰ ਬੈਠਾ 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 ਬਾਈ ਬੈਠ ਬੈਠ ਯਾਰ ਬੈਠ ਬੈਠ